ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਸਿੰਪਲ ਤਰੀਕੇ ਨਾਲ ਗਲੇ ਦਾ ਬਹੁਤ ਹੀ ਸੋਹਣਾ ਡਿਜ਼ਾਇਨ ਬਣਾਉਣਾ। ਇਹ ਦੇਖੋ, ਗਲੇ ਨੂੰ ਆਪਾਂ ਕੱਪੜੇ ਦੇ ਉੱਪਰ ਪੇਸਟ ਕੀਤਾ ਹੋਇਆ ਤੇ ਐਕਸਟਰਾ ਕੱਪੜਾ ਆਪਾਂ ਆਲੇ ਦੁਆਲੇ ਤੋਂ ਫੋਲਡ ਕੀਤਾ ਹੋਇਆ। ਇਸ ਨੂੰ ਸੈਂਟਰ ਦੇ ਵਿੱਚੋਂ ਫੋਲਡ ਕਰਕੇ ਇਸ ਦੀ ਕਰੀਜ਼ ਚੰਗੀ ਤਰ੍ਹਾਂ ਬਣਾ ਲੈਣੀ ਹੈ। ਉਸ ਤੋਂ ਬਾਅਦ ਦੇ ਵਿੱਚੋਂ ਆਪਾਂ ਕਮੀਜ਼ ਨੂੰ ਸੈਂਟਰ ਚੋਂ ਫੋਲਡ ਕਰਾਂਗੇ। ਕਮੀਜ਼ ਨੂੰ ਸੈਂਟਰ ਦੇ ਵਿੱਚੋਂ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਨਿਸ਼ਾਨ ਬਣਾ ਲਵਾਂਗੇ। ਇਹ ਦੇਖੋ, ਇਹ ਵਾਲਾ ਡਿਜ਼ਾਈਨ ਬਣਾਉਣ ਦੇ ਲਈ ਆਪਾਂ ਗਲੇ ਨੂੰ ਕਮੀਜ਼ ਦੀ ਪੁੱਠੀ ਸਾਈਡ ਰੱਖਾਂਗੇ। ਕਮੀਜ਼ ਦੀ ਉਲਟੀ ਸਾਈਡ ਹੋਊਗੀ ਤੇ ਗਲੇ ਦੀ ਸਿੱਧੀ ਸਾਈਡ ਆਊਗੀ। ਕਰੀਜ਼ ਦੇ ਨਾਲ, ਇਹ ਦੇਖੋ, ਇਹ ਵਾਲੀ ਕਰੀਜ਼ ਦੇ ਨਾਲ ਕਮੀਜ਼ ਦੀ ਕਰੀਜ਼ ਮਿਲਾ ਕੇ ਆਪਾਂ ਬਿਲਕੁਲ ਸਿੱਧੀ ਸਿਲਾਈ ਲਗਾ ਲਵਾਂਗੇ। ਇਸੇ ਤਰ੍ਹਾਂ ਹੁਣ ਆਪਾਂ ਗਲੇ ਨੂੰ ਕੱਪੜੇ ਦੇ ਉੱਪਰ ਜੜ ਲਵਾਂਗੇ। ਇਹ ਵਾਲੀ ਸਿਲਾਈ ਹੁਣ ਆਪਾਂ ਇਸ ਤਰ੍ਹਾਂ ਇੱਥੋਂ ਲੈ ਕੇ ਬਿਲਕੁਲ ਬੁਕਰਮ ਦੇ ਨਾਲ ਨਾਲ ਸਾਰੀ ਸਿਲਾਈ ਲਗਾ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਗਲੇ ਦੀ ਦੂਸਰੀ ਸਾਈਡ ਵੀ ਸਿਲਾਈ ਲਗਾ ਲਵਾਂਗੇ। ਕੱਪੜੇ ਨੂੰ ਵੀ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਸਿਲਾਈ ਲਗਾਉਣੀ ਹੈ, ਤਾਂ ਜੋ ਨੀਚੇ ਕਮੀਜ਼ ਦਾ ਕੱਪੜਾ ਵਿੱਚ ਇਕੱਠਾ ਨਾ ਹੋ ਜਾਵੇ। ਬੁਕਰਮ ਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਵਾਂਗੇ ਆਪਾਂ। ਇਹ ਦੇਖੋ ਜੀ, ਇਹ ਆਪਣੀ ਸਿਲਾਈ ਲੱਗ ਗਈ ਆ ਤੇ ਆਪਣਾ ਜਿਹੜਾ ਗਲਾ ਇਹ ਸ਼ਰਟ ਦੇ ਕੱਪੜੇ ਦੇ ਨਾਲ ਅਟੈਚ ਹੋ ਗਿਆ। ਹੁਣ ਇਹ ਵਾਲਾ ਜਿਹੜਾ ਐਕਸਟਰਾ ਕੱਪੜਾ ਹੈ ਵਿੱਚੋਂ, ਇਹ ਵਾਲਾ ਆਪਾਂ ਕੱਟ ਕਰ ਦਾਂਗੇ।
ਕੱਪੜਾ ਕੱਟ ਕਰਨ ਤੋਂ ਬਾਅਦ ਇਹ ਜਿਹੜਾ ਆਪਾਂ ਥੋੜ੍ਹਾ ਜਿਹਾ ਐਕਸਟਰਾ ਕੱਪੜਾ ਰੱਖਿਆ, ਇਹਦੇ ਉੱਪਰ ਆਪਾਂ ਕੈਂਚੀ ਨਾਲ ਹਲਕੇ ਹਲਕੇ ਕੱਟ ਲਗਾ ਲਵਾਂਗੇ। ਇਹ ਵਾਲੇ ਕੱਟ ਲਗਾਉਣ ਨਾਲ ਜਦੋਂ ਆਪਾਂ ਗਲਾ ਫੋਲਡ ਕਰਦੇ ਹਾਂ ਤਾਂ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ। ਇਹ ਦੇਖੋ ਜੀ, ਇਹ ਹੁਣ ਆਪਾਂ ਗਲਾ ਫੋਲਡ ਕਰਾਂਗੇ ਤਾਂ ਇਹ ਆਪਣਾ ਸ਼ਰਟ ਦੀ ਬਾਹਰ ਵਾਲੀ ਸਾਈਡ ਆ ਜਾਏਗਾ, ਗਲਾ ਸਿੱਧਾ ਹੋ ਗਿਆ। ਦੇਖੋ ਜੀ, ਇਹ ਆਪਾਂ ਗਲਾ ਆਪਣਾ ਬਿਲਕੁਲ ਸਿੱਧਾ ਕਰ ਲਿਆ। ਅਗਰ ਤੁਸੀਂ ਚਾਹੋ ਤਾਂ ਗਲੇ ਦੇ ਇੱਥੇ ਨਾਲ ਨਾਲ ਬਿਲਕੁਲ ਬਿਲਕੁਲ ਇਹਦੇ ਨਾਲ ਨਾਲ ਬਿਲਕੁਲ ਹੀ ਕਾਰਨਰ ਦੇ ਉੱਪਰ ਸਿਲਾਈ ਲਗਾ ਸਕਦੇ ਹੋ। ਉਹ ਤੁਹਾਡੀ ਆਪਣੀ ਮਰਜ਼ੀ ਹੈ ਤੁਸੀਂ ਸਿਲਾਈ ਲਗਾਉਣੀ ਹੈ ਜਾਂ ਨਹੀਂ ਲਗਾਉਣੀ। ਵੈਸੇ ਮੈਂ ਜੋ ਵੀ ਸੂਟ ਬਣਾਉਣੀ ਆ, ਮੈਂ ਸਾਰਿਆਂ ਦੇ ਸਿਲਾਈ ਲਗਾਉਣੀ ਆ ਲਗਾਉਣੀ ਆ। ਇਹ ਗਲੇ ਦੇ ਬਿਲਕੁਲ ਨਾਲ ਨਾਲ ਸਾਰੇ ਗਲੇ ਦੇ ਉੱਪਰ ਆਪਾਂ ਇਸੇ ਤਰ੍ਹਾਂ ਸਿਲਾਈ ਲਗਾਉਣਾ। ਇਹ ਦੇਖੋ ਜੀ, ਗਲੇ ਦੇ ਨਾਲ ਨਾਲ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਗਲੇ ਦੇ ਆਲੇ ਦੁਆਲੇ ਲੈਸ ਅਟੈਚ ਕਰਾਂਗੇ। ਇਹ ਸੂਟ ਨੂੰ ਆਪਾਂ ਇਹ ਵਾਲੀ ਲੈਸ ਲਗਾਵਾਂਗੇ ਜੀ। ਇਹ ਵਾਲੀ ਲੈਸ ਆਪਣੀ ਵਰਕ ਦੇ ਨਾਲ ਕਲਰ ਮੈਚ ਕਰਕੇ ਲਿਆਂਦੀ ਹੋਈ ਹੈ। ਇਹ ਆਪਾਂ ਐਂਕਰ ਵਰਕ ਦਾ ਸੂਟ ਰੈਡੀ ਕੀਤਾ ਹੋਇਆ। ਅਗਰ ਤੁਸੀਂ ਐਂਕਰ ਵਰਕ ਦੇ ਬਾਰੇ ਵਿੱਚ ਜਾਂ ਹੈਂਡ ਵਰਕ ਜਾਂ ਮਸ਼ੀਨ ਐਮਬਰਾਇਡਰੀ ਜਾਂ ਸਟਿਚਿੰਗ ਦੇ ਬਾਰੇ ਵਿੱਚ ਕੁਛ ਵੀ ਸਿੱਖਣਾ ਜਾਂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਆਪਾਂ ਤੁਹਾਡੇ ਕਮੈਂਟ ਦੇ ਉੱਪਰ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਉਸ ਬਾਰੇ। ਇਹ ਦੇਖੋ, ਇਹ ਆਪਣੀ ਲੇਸ ਨੂੰ ਲੇਸ ਨੂੰ ਇੱਦਾਂ ਗਲੇ ਦੇ ਨੀਚੇ ਰੱਖ ਕੇ ਆਪਾਂ ਪੂਰੇ ਗਲੇ ਦੇ ਉੱਪਰ ਸਿਲਾਈ ਲਗਾ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਗਲੇ ਦੇ ਉੱਪਰ ਸਿਲਾਈ ਲਗਾਉਂਦੇ ਜਾਵਾਂਗੇ।
ਇਹ ਦੇਖੋ ਜੀ, ਬਹੁਤ ਹੀ ਸੋਹਣਾ ਆਪਣਾ ਗਲਾ ਬਣ ਕੇ ਤਿਆਰ ਹੋਇਆ। ਤੁਸੀਂ ਆਪਾਂ ਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਟਿਚਿੰਗ, ਐਮਬਰਾਇਡਰੀ, ਹੈਂਡ ਵਰਕ, ਆਰੀ ਵਰਕ, ਕੁਝ ਵੀ, ਐਂਕਰ ਵਰਕ, ਕਿਸੇ ਤਰ੍ਹਾਂ ਦੀ ਤੁਸੀਂ ਆਪਾਂ ਤੋਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you.